ਲਓ ਵੀ ਤਾਈਆਂ, ਚਾਚੀਆਂ, ਭੂਆ, ਮਾਸੀਆਂ, ਦਾਦੀਆਂ, ਨਾਨੀਆਂ ਤੇ ਭੈਣਾਂ ਭਰਜਾਈਆਂ, ਅੱਜ ਦੀ ਵੀਡੀਓ ਧਿਆਨ ਨਾਲ ਦੇਖ ਲਿਓ, ਕਰਕੇ ਤੁਹਾਡੇ ਫਾਇਦੇ ਅੱਜ ਕਰ ਰਹੇ ਬਹੁਤ ਸਾਰੇ ਹੈਗੇ ਆ।
ਚੈੱਕ ਕਰੋ ਜੀ, 250 250 ਦੇ ਲੱਗੀ ਸੇਲ ਬਹੁਤ ਵੱਡੀ, 250 ਰੁਪਏ। ਆ ਵੀ 250, ਬਾਜ਼ਾਰ ਦੇ ਵਿੱਚ 500 ਦਾ ਇੱਕ, ਇੱਥੇ 500 ਦਾ ਇੱਕ ਨਹੀਂ ਦੋ। ਆ ਚੱਕੋ ਡਿਜ਼ਾਈਨ ਇੱਕ ਤੋਂ ਇੱਕ। ਆ 700-700 ਦੇ ਬਾਜ਼ਾਰ ਤੇ ਸੀ, ਉਹ 350-300 ਦੇ ਕਰਤੇ ਜੀ, 350-300 ਦੇ। ਚੈੱਕ ਕਰੋ ਜੀ, ਦੁਪੱਟਾ suit all over 5 metre suit, ਨਾਲ ਦੁਪੱਟਾ ਪਿਓਰ ਦਾ ਲਾ ਕੇ 600 ਰੁਪਏ ਦਾ ਜੀ, 600 ਰੁਪਏ ਦਾ।
ਤੁਸੀਂ ਦੇਣ ਲੈਣ ਲਈ ਕੱਪੜਾ ਲੈਣਾ, ਤੁਸੀਂ ਕਿਸੇ ਨੂੰ ਗਿਫਟ ਕਰਨੇ ਆ ਤੇ ਇੱਥੇ ਆ ਜਾਓ। 50,000 ਦਾ ਕੱਪੜਾ 20,000 ਚ ਦਵਾਂਗੇ ਤੁਹਾਨੂੰ ਗਾਰੰਟੀ ਨਾਲ। ਬਾਜ਼ਾਰ ਦੇ ਵਿੱਚ ਇਹਦਾ 12,000, 11,000, 10,000, ਸਾਡਾ ਰੇਟ ਹੈਗਾ 3500।
ਚੈੱਕ ਕਰੋ ਜੀ, ਲੌਂਗ ਕੁੜਤੀ ਦੇ ਨਾਲ ਲਹਿੰਗਾ ਤੇ ਸ਼ਰਾਰਾ ਬਣਿਆ ਹੋਇਆ, ਦੇਖੋ ਕਿੰਨਾ ਸ਼ਾਨਦਾਰ ਫਰੰਟ ਤੇ ਬੈਕ ਹੈਂਡ ਵਰਕ ਹੋਇਆ। ਰੇਂਜ ਆ 2500, 3000, 1200।
ਆ ਫਰੰਟ ਚੈੱਕ ਕਰ ਲਓ, ਆ ਤੁਸੀਂ ਇਹਦਾ ਬੈਕ ਚੈੱਕ ਕਰ ਲਓ, ਦੁਪੱਟੇ ਉੱਤੇ ਬੜਾ ਸੋਹਣਾ ਕੰਮ ਆ। ਇਹਦੇ ਵਿੱਚ ਤੁਸੀਂ ਥੋੜੀ ਡਾਰਕ ਕਲਰ ਲੈਣਾ, ਔਰੇਂਜ ਦੇ ਵਿੱਚ ਆ ਵੀ ਤੁਸੀਂ ਚੈੱਕ ਕਰੋ ਨਾ, ਮਹਾਰਾਜਾ ਸਟਾਈਲ ਤੁਹਾਨੂੰ ਅਸੀਂ ਚੀਜ਼ਾਂ ਦੇ ਦੇਣੀਆਂ। ਦੇਖ ਲਓ, ਜਿਹੜੇ ਤੁਹਾਨੂੰ 6-6000, 7-7000 ਰੁਪਏ ਦੇ ਸੂਟ ਬਾਜ਼ਾਰ 'ਚ ਮਿਲਣੇ ਆ, ਇੱਥੇ ਤੁਹਾਨੂੰ 3-3000, 32-3200, 35-3500 ਚ ਹੀ ਦੇ ਦੇਣੇ ਆ। ਇਹਦਾ ਕੋਈ 8000 ਨਹੀਂ ਹੈਗਾ, ਕੋਈ ਇਹਦਾ 10,000 ਨਹੀਂ ਹੈਗਾ, ਕੋਈ 12,000 ਨਹੀਂ ਹੈਗਾ।
ਚੈੱਕ ਕਰੋ ਜੀ, ਪੈਨਲ ਬਣਿਆ ਸੂਟ ਦਾ ਸਾਰਾ, ਜ਼ੀਰੋ ਟਾਂਕੇ ਦਾ ਕੰਮ ਹੋਇਆ, ਬਾਜੂ ਤੇ ਵੀ ਇਹਦਾ ਬਰੀਕ ਵਰਕ ਹੋਇਆ। ਇਸ ਸੂਟ ਨੂੰ ਮਹਾਰਾਣੀ ਸੂਟ ਕਹਿੰਦੇ ਆ ਜੀ। ਇਹ ਪਟਿਆਲੇ ਦੀ ਮਹਾਰਾਣੀ, ਜਿੱਥੋਂ ਵੀ ਵੱਡੇ ਵੱਡੇ ਰਾਜ ਦੀਆਂ ਮਹਾਰਾਣੀਆਂ ਸ਼ਹਿਰਾਂ ਦੀਆਂ ਇਹ ਸੂਟ ਲੱਭਦੀਆਂ, ਇਹ ਵੱਖਰਾ ਤੇ ਸਟਾਈਲਿਸ਼ ਸੂਟ ਆ। ਚੈੱਕ ਕਰੋ, ਆ ਗਿਆ ਮਿਰਰ ਵਰਕ। ਕਹਿੰਦੇ ਮਿਰਰ ਵਰਕ ਦਾ ਸੂਟ ਕਿਤੇ ਦੇਖਣ ਨੂੰ ਨਹੀਂ ਮਿਲਦਾ, ਪਰ ਮਾਤੂ ਸ਼੍ਰੀ ਦਸਤਾਰ ਕਾਦੀਆਂ 'ਚ ਆਮ ਪਏ ਆ। ਵੱਡੀ
ਉਹ ਬਾਜ਼ਾਰ ਦੇ ਵਿੱਚ ਇਹਦਾ ਰੇਟ ਹੈਗਾ 6500 ਰੁਪਈਆ, ਸਾਡਾ ਰੇਟ ਹੈਗਾ 3200 ਰੁਪਈਆ। ਲਓ ਵੀ ਤਾਈਆਂ, ਚਾਚੀਆਂ, ਭੂਆ, ਮਾਸੀਆਂ, ਦਾਦੀਆਂ, ਨਾਨੀਆਂ ਤੇ ਭੈਣਾਂ ਭਰਜਾਈਆਂ, ਅੱਜ ਦੀ ਵੀਡੀਓ ਧਿਆਨ ਨਾਲ ਦੇਖ ਲਿਓ, ਕਰਕੇ ਤੁਹਾਡੇ ਫਾਇਦੇ ਅੱਜ ਕਰ ਰਹੇ ਬਹੁਤ ਸਾਰੇ। ਗਰਮੀਆਂ ਦਾ ਮੌਸਮ ਸ਼ੁਰੂ ਹੋ ਗਿਆ, 5-500 ਵਾਲੇ ਸੂਟ ਸਿਰਫ 250-250 ਚ ਲੈ ਜਾਓ। ਰੰਗ ਚੈੱਕ ਕਰ ਲਓ, ਕਿੰਨੇ ਸੋਹਣੇ ਸੋਹਣੇ ਰੰਗ ਹੈਗੇ ਆ।
ਆ ਵੀ ਚੈੱਕ ਕਰੋ ਜੀ, 250 250 ਦੇ ਲੱਗੀ ਸੇਲ ਬਹੁਤ ਵੱਡੀ, 250 ਰੁਪਏ। ਆ ਵੀ 250, ਬਾਜ਼ਾਰ ਦੇ ਵਿੱਚ 500 ਦਾ ਇੱਕ, ਇੱਥੇ 500 ਦਾ ਇੱਕ ਨਹੀਂ ਦੋ। ਆ ਚੱਕੋ ਡਿਜ਼ਾਈਨ ਇੱਕ ਤੋਂ ਇੱਕ। ਆ ਵੀ ਚੱਕੋ ਡਿਜ਼ਾਈਨ ਰੰਗਾਂ ਵਿੱਚ ਹੀ, ਕਿਆ ਬਾਤਾਂ ਜੀ, ਕਿਆ ਬਾਤਾਂ, ਡਿਜ਼ਾਈਨ 250 250 ਰੁਪਏ ਜੀ।
ਸੋ ਕੋਈ 500 ਨਹੀਂ, ਕੋਈ 600 ਨਹੀਂ, ਲੈ ਜਾਓ ਜੀ 250 ਦੇ ਵਿੱਚ। ਰੰਗ ਡਿਜ਼ਾਈਨ ਇਹਦੇ ਵਿੱਚ ਬਹੁਤ ਸਾਰੇ ਮਿਲ ਜਾਣੇ ਹੈਗੇ ਆ।
ਜਿਹੜੇ 700-700 ਦੇ ਬਾਜ਼ਾਰ ਤੇ ਸੀ, ਉਹ 350-300 ਦੇ ਕਰਤੇ ਜੀ, 350-300 ਦੇ, ਬਹੁਤ ਵੱਡੀ ਆਫਰ ਲਾਤੀ ਜੀ।
ਤੇ ਜਿਹੜੇ ਤੁਸੀਂ ਬਾਜ਼ਾਰਾਂ ਜਾ ਕੇ 8-800 ਦੇ ਲੈਂਦੇ, ਅਸੀਂ ਕਰਤੇ 400 ਦੇ ਆ। ਦੇਖੋ ਕੱਲੇ ਕੱਲੇ ਰੇਟ ਲਿਖ ਕੇ ਤਾਂ ਆ ਵੀ 400, ਆ ਵੀ 400, 350, 350, ਮਤਲਬ ਸਾਰੇ ਫਾਇਦੇ। ਜਿਹੜੇ ਤੁਸੀਂ ਲੈਂਦੇ ਹੋ 1-1000 ਰੁਪਏ ਦੇ ਸੂਟ, ਇੱਥੇ ਅਸੀਂ ਕਰਤੇ 5-500 ਦੇ ਵਿੱਚ। ਇਸ ਤੋਂ ਇਲਾਵਾ ਤੁਸੀਂ ਆ ਵੀ ਚੈੱਕ ਕਰ ਲਓ, ਮਤਲਬ ਹਰ ਇੱਕ ਚੀਜ਼ ਦੇ ਉੱਤੇ ਬਹੁਤ ਸੋਹਣੀਆਂ ਆਫਰਾਂ ਲੱਗ ਚੁੱਕੀਆਂ।
ਆ ਵੀ ਚੈੱਕ ਕਰੋ ਜੀ, ਦੁਪੱਟਾ suit all over 5 metre suit, ਨਾਲ ਦੁਪੱਟਾ ਪਿਓਰ ਦਾ ਲਾ ਕੇ 600 ਰੁਪਏ ਦਾ ਜੀ, 600 ਰੁਪਏ ਦਾ। ਆ ਵੀ ਚੈੱਕ ਕਰੋ ਡਿਜ਼ਾਈਨ ਇੱਕ ਤੋਂ ਇੱਕ। ਭਾਜੀ ਆ ਲਾਈਟ ਸ਼ੇਡਾਂ ਮਾਰਕੀਟ ਦੇ ਵਿੱਚ 1200-1200 ਦਾ ਸੂਟ ਵਿਕਦਾ, ਪਿਓਰ ਦੁਪੱਟਾ ਲਾ ਕੇ ਅਸੀਂ ਦੇਣਾ 600 ਰੁਪਏ ਦਾ।
ਦੇਖੋ ਰੰਗ ਸਾਡੇ ਕੋਲ ਬਹੁਤ ਜ਼ਿਆਦਾ ਸੋਹਣੇ ਆ। ਤੁਸੀਂ ਮਿਡਲ ਏਜ ਬਜ਼ੁਰਗਾਂ ਲਈ ਲੈਣੇ ਆ, ਦੇਖੋ ਕਿੰਨੇ ਸੋਹਣੇ ਸੋਹਣੇ ਸੂਟ ਆ, 1000 1000, 12 1200 ਵਾਲੇ 6 600 ਚ ਕਰਤੇ। ਆਹ ਦੇਖੋ, ਤੁਸੀਂ ਟੀਚਰ ਹੈਗੇ ਆ, ਤੁਸੀਂ ਰੋਜ਼ ਘਰ ਪਾਉਣੇ ਆ, ਤੁਸੀਂ ਮਾਰਕੀਟ ਜਾਣਾ, ਤੁਸੀਂ ਰਿਸ਼ਤੇਦਾਰਾਂ ਜਾਣਾ, ਇਦਾਂ ਦੇ ਵਧੀਆ ਵਧੀਆ ਸੂਟ ਤੁਸੀਂ ਲੈ ਕੇ ਜਾ ਸਕਦੇ ਹੋ। ਪ੍ਰਿੰਟਡ ਸੂਟ ਹੈਗੇ ਆ, ਦੁਪੱਟੇ ਨਾਲ ਲੱਗੇ ਹੋਏ ਆ। ਆਫਰ ਲੱਗ ਗਈ ਆ ਗਰਮੀਆਂ ਦੇ ਮੌਸਮ ਦੇ ਵਿੱਚ ਸਭ ਤੋਂ ਵਧੀਆ, ਸਭ ਤੋਂ ਸੋਹਣੇ ਸੂਟ ਤੇ ਸਭ ਤੋਂ ਘੱਟ ਰੇਟਾਂ ਦੇ ਵਿੱਚ ਮਾਤੂ ਸ਼੍ਰੀ ਦਸਤਾਰ ਕਾਦੀਆਂ ਚ ਆ ਗਿਆ। ਬਾਈ ਜੀ, ਡਿਜ਼ਾਈਨ ਪ੍ਰਿੰਟ ਬੜੇ ਸੋਹਣੇ ਸੋਹਣੇ ਆ।
ਬਿਲਕੁਲ ਜੀ, ਪ੍ਰਿੰਟਾਂ ਦੇ ਵਿੱਚ ਤਾਂ ਮੈਂ ਕਹਿੰਦਾ ਬਾਕਮਾਲ ਹੀ ਆ। 850 ਰੁਪਏ ਦਾ ਸੂਟ ਆ ਪਿਓਰ ਦੁਪੱਟੇ ਨਾਲ। ਹੁਣ ਆ ਗਈ ਵਾਰੀ ਕਢਾਈਆਂ ਦੀ। ਕਹਿੰਦੇ ਅਸੀਂ ਛੋਟਾ ਮੋਟਾ ਫੰਕਸ਼ਨ ਦੇਖਣਾ ਵਾ, ਗਰਮੀਆਂ ਦੇ ਵਿੱਚ ਆ ਗਿਆ ਵਿਆਹ, ਤੇ ਆਹ ਚੈੱਕ ਕਰੋ ਜੀ, ਘੇਰੇ ਵਾਲਾ ਸਿੰਪਲ ਸੋਬਰ ਸੂਟ ਪਿਓਰ ਜਾਮ ਕਾਟਨ ਤੇ।
ਚਾਹੇ ਤੁਸੀਂ ਦੇਣ ਲੈਣ ਲਈ ਕੱਪੜਾ ਲੈਣਾ, ਤੁਸੀਂ ਕਿਸੇ ਨੂੰ ਗਿਫਟ ਕਰਨੇ ਆ ਤੇ ਇੱਥੇ ਆ ਜਾਓ। 50,000 ਦਾ ਕੱਪੜਾ 20,000 ਚ ਦਵਾਂਗੇ ਤੁਹਾਨੂੰ ਗਾਰੰਟੀ ਨਾਲ। ਮਤਲਬ ਅੱਧੇ ਰੇਟਾਂ ਤੋਂ ਵੀ ਰੇਟ ਘੱਟ ਕਰਤੇ ਆ। ਬਹੁਤ ਵੱਡਾ ਸ਼ੋਰੂਮ ਆ, ਆਉਣਾ ਤੁਸੀਂ ਸ਼ੋਰੂਮ ਤੇ ਆ, ਫੀਲਿੰਗ ਤੁਸੀਂ ਲਗਜ਼ਰੀ ਲੈਣੀ ਆ, ਪਰ ਰੇਟ ਤੁਹਾਨੂੰ ਛੋਟੀ ਹੱਟੀ ਨਾਲ ਦੇ ਅਸੀਂ ਦੇ ਦੇਣੇ ਆ, ਕਿਉਂਕਿ ਅਸੀਂ ਬਲਕ ਦੇ ਵਿੱਚ ਸਮਾਨ ਚੱਕਦੇ ਆ, ਕੁਆਂਟੀਟੀ ਸਾਡੀ ਜ਼ਿਆਦਾ ਹੁੰਦੀ ਆ, ਮਾਰਜਨ ਸਾਡਾ ਘੱਟ ਹੁੰਦਾ। ਇਸ ਕਰਕੇ ਲੋਕ ਪੰਜਾਬ ਤੋਂ ਆ ਰਹੇ ਆ, ਹਰਿਆਣੇ ਤੋਂ ਆ ਰਹੇ ਆ, ਰਾਜਸਥਾਨ ਤੋਂ ਆ ਰਹੇ ਆ, ਜੰਮੂ ਦੇ ਨਾਲ ਨਾਲ ਹਿਮਾਚਲ ਪ੍ਰਦੇਸ਼ ਤੋਂ ਵੀ ਇੱਥੇ ਆ ਕੇ ਆਪਣੀ ਸ਼ਾਪਿੰਗ ਕਰਦੇ ਨੇ, ਖੁਸ਼ ਹੋ ਕੇ ਜਾਂਦੇ ਆ। ਡਿਜ਼ਾਈਨ ਚੈੱਕ ਕਰ ਲਓ ਤੁਸੀਂ।
ਡਿਜ਼ਾਈਨ ਇੱਕ ਤੋਂ ਇੱਕ ਹੈ ਜੀ। ਆ ਚੈੱਕ ਕਰੋ ਜੀ, ਮਸਲੀਨ ਕਾਟਨ ਦਾ ਸੂਟ ਹੈ, ਮਸਲੀਨ ਕਾਟਨ ਤੇ ਕਢਾਈ ਹੋਈ ਹੈ। ਨਾਲ ਦੇਖੋ ਜੀ ਦੁਪੱਟਾ, ਆਹਾ ਹਾ, ਦੁਪੱਟੇ ਦੀ ਕਿਆ ਬਾਤ ਹੀ ਹੈ, ਮੋਹ ਲੈਣ ਵਾਲੇ ਦੁਪੱਟੇ ਲੱਗੇ ਆ। ਡਿਜ਼ਾਈਨ ਇੱਕ ਤੋਂ ਇੱਕ ਆ। ਆ ਵੀ ਚੈੱਕ ਕਰੋ ਭਾਜੀ, ਸਿੰਪਲ ਨੈਕ ਬਣਿਆ ਵਾ ਆ, ਨਾਲ ਬਾਰਡਰ ਦੇਖੋ ਜੀ ਦੁਪੱਟੇ ਤੇ ਕਿੰਨਾ ਸ਼ਾਨਦਾਰ ਲੱਗਿਆ। ਚਿਨੌਨ ਦਾ ਦੁਪੱਟਾ ਲਾਤਾ ਕਾਟਨ ਦੇ ਸੂਟ ਦੇ ਨਾਲ। ਮੈਂ ਕਹਿੰਦਾ ਜਦੋਂ ਮੇਰੀ ਭੈਣ ਨੇ ਸੂਟ ਪੈਣਾ, ਇੱਕ ਤਾਂ ਰੇਟ ਘੱਟ ਤੇ ਡਿਜ਼ਾਈਨ ਸਭ ਤੋਂ ਵਧੀਆ। ਦੇਖੋ ਜੀ ਕਿੰਨਾ ਪਿਆਰਾ ਕੰਮ ਕੀਤਾ, ਜਾਮ ਕਾਟਨ ਦਾ ਸੂਟ ਹੈ, ਨਾਲ ਮਸਲੀਨ ਦਾ ਦੁਪੱਟਾ ਕੱਢਿਆ ਹੋਇਆ। ਵਰਕ ਦੇਖੋ ਜੀ ਕਿੰਨਾ ਸ਼ਾਨਦਾਰ ਹੈ। ਚੀਜ਼ਾਂ ਤੁਹਾਨੂੰ ਦਿਖਾ ਰਹੇ ਆ। ਸਭ ਤੋਂ ਵੱਡੀ ਗੱਲ ਕੀ ਹੈ, ਮੱਥਾ ਦੇਖ ਕੇ ਟਿੱਕਾ ਤਾਂ ਲਾਉਂਦਾ ਨਹੀਂ ਮਾਤੂ ਸ਼੍ਰੀ ਦਸਤਾਰ ਕਾਦੀਆਂ। ਰੇਟ ਕੱਲੇ ਕੱਲੇ ਸੂਟ ਉੱਤੇ ਲਿਖ ਕੇ ਲਾਇਆ, ਚੈਲੰਜ ਕਰਦੇ ਆ, ਇਹੋ ਜਿਹੇ ਰੇਟ ਤੇ ਇਹੋ ਜਿਹੀਆਂ ਕੁਆਲਿਟੀਆਂ ਕਿਤੋਂ ਨਹੀਂ ਮਿਲਦੀਆਂ।
ਬਈ ਸਾਡੇ ਕੋਲ 350, 400, 250 ਵਾਲੇ ਸੂਟ ਨਹੀਂ, ਸਾਡੇ ਕੋਲ ਰਾਇਲ ਸੂਟ ਵੀ ਹੈਗੇ ਆ। ਆਹ ਦੇਖ ਲਓ, ਜਿਹੜੇ ਤੁਹਾਨੂੰ 6-6000, 7-7000 ਰੁਪਏ ਦੇ ਸੂਟ ਬਾਜ਼ਾਰ 'ਚ ਮਿਲਣੇ ਆ, ਇੱਥੇ ਤੁਹਾਨੂੰ 3-3000, 32-3200, 35-3500 ਚ ਹੀ ਦੇ ਦੇਣੇ ਆ। ਆਹ ਸ਼ਿਮਰ ਦਾ ਸੂਟ ਆ ਗਿਆ, ਡਿਜ਼ਾਈਨ ਦੇਖ ਲਓ ਕਿੰਨਾ ਜ਼ਿਆਦਾ ਸੋਹਣਾ ਆ। ਇਹਦੀ ਚਾਰੇ ਪਾਸੇ ਬੜੀ ਚਰਚਾ, ਕਹਿੰਦੇ ਸ਼ਿਮਰ ਦਾ ਰਿਵਾਜ ਆ ਗਿਆ, ਪਰ ਇਹਦਾ ਰੇਟ ਬਹੁਤ ਬਾਜ਼ਾਰਾਂ 'ਚ ਹੈਗਾ। ਇਹ ਵੀ ਤੁਹਾਨੂੰ ਅਸੀਂ ਮਿੱਟੀ ਦੇ ਭਾਅ ਦੇ ਦੇਣੇ ਹੈਗੇ ਆ। ਦੇਖੋ ਰਾਇਲ ਬਲੂ, ਆਹ ਵੀ ਦੇਖੋ ਜੀ ਤੁਸੀਂ ਕਿੰਨਾ ਸੋਹਣਾ ਸੂਟ ਆ। ਮਤਲਬ ਜਿਹੜੀਆਂ NRI ਕੁੜੀਆਂ ਜਾਂ ਜਿਹੜੇ ਕਹਿੰਦੇ ਵੀ ਅਸੀਂ ਸੋਹਣਾ ਸੂਟ ਲੈਣਾ, ਪੈਸਿਆਂ ਦੀ ਕੋਈ ਦਿੱਕਤ ਨਹੀਂ, ਇੱਥੇ ਤੁਹਾਨੂੰ ਹਰ ਤਰ੍ਹਾਂ ਦੀ ਚੀਜ਼ ਮਿਲ ਜਾਣੀ ਆ, ਰੇਟ ਘੱਟ ਮਿਲ ਜਾਣੇ ਆ। 3-3000, 35-3500 ਦੇ ਵਿੱਚ ਤਾਂ ਰਾਣੀਆਂ ਮਹਾਰਾਣੀਆਂ ਬਣਾ ਕੇ ਤੁਹਾਨੂੰ ਭੇਜ ਦਿਆਂਗੇ।
ਰਾਇਲ ਕਲਾਸ ਸ਼ਿਮਰ ਦੇ ਵਿੱਚ ਚੈੱਕ ਕਰੋ ਜੀ, ਕਿੰਨਾ ਸ਼ਾਨਦਾਰ ਗਲਾ ਬਣਿਆ, ਨਾਲ ਦੁਪੱਟਾ ਵੀ ਦੇਖੋ ਜੀ, ਨਾਲ ਹੀ ਸ਼ਿਮਰ ਦਾ ਲਾਇਆ। ਮਾਤੂ ਸ਼੍ਰੀ ਦਸਤਾਰ ਦੀ ਖਾਸੀਅਤ ਆ ਕਾਦੀਆਂ ਦੀ, ਇੱਥੇ ਚੀਜ਼ਾਂ ਨਵੀਆਂ ਤੋਂ ਨਵੀਆਂ ਮਿਲਣੀਆਂ। ਆ ਚੈੱਕ ਕਰੋ ਜੀ, ਪੂਰਾ ਪੈਨਲ ਬਣਿਆ, ਨਾਲ ਕੰਟਰਾਸਟ ਦੀ ਕਢਾਈ ਹੋਈ ਹੈ। ਦੁਪੱਟਿਆਂ ਦੇ ਸਾਈਜ਼ ਚੈੱਕ ਕਰ ਲਓ ਭਾਜੀ, ਇਹੋ ਜਿਹੀ ਵੈਰਾਈਟੀ ਕਿਤੋਂ ਨਹੀਂ ਲੱਭਣੀ।
ਆ ਵੀ ਤੁਸੀਂ ਚੈੱਕ ਕਰ ਲਓ, ਸਾਡੇ ਕੋਲ ਤੁਸੀਂ ਸਿੰਪਲ ਸੂਟ ਲੈਣਾ, ਸਿੰਪਲ ਲੈ ਲਓ। ਸਾਡੇ ਕੋਲ ਤੁਸੀਂ ਬਹੁਤ ਜ਼ਿਆਦਾ ਹੈਵੀ ਡਿਜ਼ਾਈਨਿੰਗ ਲੈਣੀ ਆ, ਉਹ ਤੁਸੀਂ ਲੈ ਜਾਓ। ਤੁਸੀਂ ਸਾਡੇ ਕੋਲ ਲੈਣੀ ਆ ਐਵਰੇਜ ਦੇ ਵਿੱਚ, ਤੁਸੀਂ ਕਹਿੰਦੇ ਵੀ ਸਿੰਪਲ ਵੀ ਹੋਵੇ, ਹੈਵੀ ਹੋਵੇ। ਦੇਖੋ ਬੜਾ ਸੋਹਣਾ ਫਰੰਟ ਹੈਗਾ, ਬਾਹਾਂ, ਦੁਪੱਟਾ ਦੇਖੋ ਕਿੰਨਾ ਸੋਹਣਾ ਡਿਜ਼ਾਈਨਰ ਸਿੰਪਲ ਦੇ ਵਿੱਚ ਲਾਤਾ, ਮਤਲਬ ਲੁੱਕ ਇਹਦੇ ਨਾਲ ਤੁਹਾਡੀ ਵੱਖਰੀ ਬਣ ਜਾਣੀ ਆ।
ਇਦਾਂ ਦੀਆਂ ਚੀਜ਼ਾਂ ਆਹ ਦੇਖੋ, ਮਤਲਬ ਹੈਵੀ ਚੀਜ਼ਾਂ, ਚੰਡੀਗੜ੍ਹ ਵਾਲੀਆਂ ਚੀਜ਼ਾਂ ਤੁਹਾਨੂੰ, ਲੁਧਿਆਣੇ ਸ਼ਹਿਰ ਵਾਲੀਆਂ, ਦਿੱਲੀ ਵਾਲੀਆਂ, ਬੰਬੇ ਵਾਲੇ ਸਾਰੇ ਆਰਟੀਕਲ ਮਾਝੇ ਦੀ ਧਰਤੀ ਕਾਦੀਆਂ ਸ਼ਹਿਰ ਮਾਤੂ ਸ਼੍ਰੀ ਦਸਤਾਰ ਤੇ ਤੁਹਾਨੂੰ ਮਿਲ ਜਾਣੀ ਆ। ਆਹ ਦੇਖੋ, ਇਹਦਾ ਕੋਈ 8000 ਨਹੀਂ ਹੈਗਾ, ਕੋਈ ਇਹਦਾ 10,000 ਨਹੀਂ ਹੈਗਾ, ਕੋਈ 12,000 ਨਹੀਂ ਹੈਗਾ। ਇਹ ਕਿਸੇ ਦਾ ਰੇਟ 4000, 4200, 4500 ਦੇ ਵਿੱਚ ਤੁਹਾਨੂੰ ਇਦਾਂ ਦੇ ਹੈਵੀ ਹੈਵੀ ਸੂਟ ਸਾਡੇ ਕੋਲੋਂ ਮਿਲ ਜਾਣੇ ਆ। ਵੱਡਾ ਫਾਇਦਾ ਕੀ ਆ ਵੀ ਤੁਸੀਂ ਇੱਕੋ ਹੀ ਛੱਤ ਹੇਠਾਂ ਚਾਹੇ 200 ਦਾ ਸੂਟ ਲੈ ਲਓ, ਤੁਸੀਂ 400 ਦਾ ਲੈ ਲਓ, ਤੁਸੀਂ 500 ਲੈ ਲਓ, ਭਾਵੇਂ 5000 ਦਾ ਲੈ ਲਓ, ਜਿੱਦਾਂ ਦਾ ਤੁਹਾਡਾ ਬਜਟ ਆ, ਜਿੱਦਾਂ ਦਾ ਤੁਹਾਡਾ ਟੇਸਟ ਤੁਹਾਨੂੰ ਮਿਲ ਜਾਣਾ। ਆਹ ਹੁਣ ਚੀਜ਼ਾਂ ਚੈੱਕ ਕਰੋ ਤੁਸੀਂ।
ਆਹ ਚੈੱਕ ਕਰੋ ਜੀ, NRI ਲੋਕ ਇਹਨਾਂ ਚੀਜ਼ਾਂ ਦੇ ਫੈਨ ਆ, ਕਹਿੰਦੇ ਦੁਪੱਟਾ ਵੀ ਸਾਨੂੰ ਹੈਵੀ ਚਾਹੀਦਾ ਤੇ ਸੂਟ ਵੀ ਸਾਨੂੰ ਹੈਵੀ ਚਾਹੀਦਾ। ਆਹ ਚੈੱਕ ਕਰੋ ਜੀ, ਪੈਨਲ ਬਣਿਆ ਸੂਟ ਦਾ, ਸਾਰਾ ਜ਼ੀਰੋ ਟਾਂਕੇ ਦਾ ਕੰਮ ਹੋਇਆ, ਬਾਜੂ ਤੇ ਵੀ ਇਹਦਾ ਬਰੀਕ ਵਰਕ ਹੋਇਆ। ਇਹਨਾਂ ਚੀਜ਼ਾਂ ਇਹੋ ਜਿਹੀਆਂ ਵੈਰਾਈਟੀਆਂ ਆਮ ਦੁਕਾਨਦਾਰ ਦਿਖਾਉਂਦੇ ਨਹੀਂ, ਪਰ ਮਾਤੂ ਸ਼੍ਰੀ ਦਸਤਾਰ ਕਾਦੀਆਂ ਤੇ ਆ ਫੋਰ ਸਾਈਡ ਹੈਂਡ ਵਰਕ ਹੈ ਭਾਜੀ। ਆ ਕੈਮਰਾ ਲਾਗੇ ਲਿਆ ਕੇ ਨਾ ਮਾੜਾ ਜਿਹਾ ਹੈਂਡ ਵਰਕ ਦਿਖਾਓ ਜੀ। ਹੈਂਡ ਵਰਕ ਹੋਇਆ ਫੋਰ ਸਾਈਡ ਦਾ ਤੇ ਨਾਲ ਪੈਨਲ ਦੇਖੋ ਕਿੰਨਾ ਸ਼ਾਨਦਾਰ ਬਣਿਆ। ਰਾਇਲ ਕਲਾਸ ਸੂਟ ਆ, ਵੈਰਾਈਟੀਆਂ ਇੱਕ ਤੋਂ ਇੱਕ। ਆ ਚੈੱਕ ਕਰੋ ਜੀ, ਸ਼ਿਮਰ ਦੇ ਵਿੱਚ, ਸ਼ਿਮਰ ਦਾ ਸੂਟ ਹੈ ਤੇ ਬਨਾਰਸੀ ਦੁਪੱਟਾ, ਕਿਆ ਕੰਬੀਨੇਸ਼ਨ ਹੈ ਜੀ। ਇਹਨਾਂ ਚੀਜ਼ਾਂ ਨੂੰ ਭਾਲ ਕਰਦੇ ਲੋਕ ਪਰ ਮਿਲਦੀਆਂ ਨਹੀਂ ਕਿਤੋਂ। ਆ ਰਾਇਲ ਕਲਾਸ ਸੂਟ ਹੈ ਜੀ। ਇਸ ਸੂਟ ਨੂੰ ਮਹਾਰਾਣੀ ਸੂਟ ਕਹਿੰਦੇ ਆ ਜੀ। ਇਹ ਪਟਿਆਲੇ ਦੀ ਮਹਾਰਾਣੀ, ਜਿੱਥੋਂ ਵੀ ਵੱਡੇ ਵੱਡੇ ਰਾਜ ਦੀਆਂ ਮਹਾਰਾਣੀਆਂ ਸ਼ਹਿਰਾਂ ਦੀਆਂ ਇਹ ਸੂਟ ਲੱਭਦੀਆਂ, ਇਹ ਵੱਖਰਾ ਤੇ ਸਟਾਈਲਿਸ਼ ਸੂਟ ਆ। ਤੇ ਆਹ ਚੈੱਕ ਕਰੋ, ਆ ਗਿਆ ਮਿਰਰ ਵਰਕ। ਕਹਿੰਦੇ ਮਿਰਰ ਵਰਕ ਦਾ ਸੂਟ ਕਿਤੇ ਦੇਖਣ ਨੂੰ ਨਹੀਂ ਮਿਲਦਾ, ਪਰ ਮਾਤੂ ਸ਼੍ਰੀ ਦਸਤਾਰ ਕਾਦੀਆਂ 'ਚ ਆਮ ਪਏ ਆ। ਰੇਟ ਵੀ ਉੱਤੇ ਲਿਖ ਕੇ ਲਾਤੇ ਆ, ਬਾਜ਼ਾਰਾਂ ਦੇ ਵਿੱਚੋਂ ਰੇਟ ਜਮਾਂ ਹੀ ਅੱਧੇ ਹੋਣਗੇ। ਆਹ ਚੈੱਕ ਕਰੋ ਜੀ, ਸੂਟ ਹੈਵੀ, ਦੁਪੱਟਾ ਵੀ heavy, four side hand work ਦਾ ਕੰਮ ਆ। ਆਹ ਚੈੱਕ ਕਰੋ ਜੀ, ਕਾਰੀਗਰੀ ਕਿੰਨੀ ਜ਼ਬਰਦਸਤ ਕੀਤੀ ਹੈ, ਪਾਨ ਦੇ ਪੱਤਿਆਂ ਦੇ ਉੱਤੇ ਹੈਂਡ ਵਰਕ ਕੀਤਾ। ਆਹ ਸੂਟ ਵੀ ਪਿਓਰ ਔਰਗੈਂਜਾ ਦਾ, ਪਿਓਰ ਦਾ ਮਤਲਬ ਪਿਓਰ, ਕਾਪੀ ਨਹੀਂ ਇੱਥੇ ਮਿਲਣੀ, ਨਾ ਹੀ ਠੱਗੀ ਹੋਣੀ ਹੈ, ਨਾ ਹੀ ਕੋਈ ਧੋਖਾਧੜੀ ਹੋਣੀ ਹੈ।
ਦੇਖੋ, ਸਾਡੇ ਕੋਲ ਰਾਇਲ ਸੂਟ ਹੈਗਾ ਨਾ, ਸੂਟਾਂ ਦੇ ਨਾਲ ਲਹਿੰਗੇ, ਸ਼ਰਾਰੇ, ਗਰਾਰੇ, ਗੌਨ ਡਰੈਸਾਂ। ਦੇਖੋ ਕਿੰਨਾ ਸੋਹਣਾ, ਦੇਖੋ ਲਗਜ਼ਰੀ ਲੁੱਕ ਆ ਯਾਰ। ਦੇਖੋ ਅਸੀਂ ਪਹੁੰਚੇ ਦੇ ਕੰਮ, ਫਰੰਟ, ਘੇਰੇ, ਬਾਹਾਂ ਤੇ ਦੇਖੋ ਕਿੰਨਾ ਸੋਹਣਾ ਕੰਮ ਹੋਇਆ। ਇਦਾਂ ਦੇ ਆਰਟੀਕਲ ਤੁਹਾਨੂੰ ਇੱਥੋਂ ਮਿਲ ਜਾਣੇ। ਮਤਲਬ ਇੱਕੋ ਹੀ ਛੱਤ ਹੇਠਾਂ, ਤੁਹਾਨੂੰ ਅਸੀਂ ਬਾਰ-ਬਾਰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ, ਇੱਕ ਛੱਤ ਹੇਠਾਂ ਸਾਰੀ ਚੀਜ਼ਾਂ। ਦੇਖੋ ਤੁਹਾਡਾ ਸਾਈਜ਼, ਤੁਸੀਂ ਮੰਨ ਲਓ ਥੋੜੇ ਜਿਹੇ ਮੋਟੇ ਹੋ, ਜੇ ਤੁਹਾਡਾ ਸਾਈਜ਼ ਖੁੱਲਾ ਆ ਤਾਂ ਤੁਸੀਂ ਉਦਾਂ ਦਾ ਲੈ ਕੇ ਜਾ ਸਕਦੇ ਹੋ। ਹਰ ਤਰ੍ਹਾਂ ਦਾ ਸਾਈਜ਼ ਤੁਹਾਨੂੰ ਦਵਾਂਗੇ, ਹਰ ਤਰ੍ਹਾਂ ਦਾ ਡਿਜ਼ਾਈਨ ਦਵਾਂਗੇ। ਰੇਟ ਇੰਨੇ ਕੁ ਜ਼ਿਆਦਾ ਘੱਟ ਹੈਗਾ ਵੀ ਤੁਸੀਂ ਸੋਚ ਸੋਚ ਕੇ ਹੈਰਾਨ ਹੋਣਾ ਵੀ ਕਹਿਣਾ ਇਹ ਤਾਂ ਐਵੇਂ ਲੁੱਟ ਹੁੰਦੇ ਰਹੇ। ਇਹਦਾ ਰੇਟ ਕਿੰਨਾ ਬਾਜ਼ਾਰ ਦੇ ਵਿੱਚ ਇਹਦਾ? 12,000, 11,000, 10,000। ਸਾਡਾ ਰੇਟ ਹੈਗਾ 3500, 3599 ਦੇ ਵਿੱਚ ਲੈ ਜਾਓ ਤੁਸੀਂ ਜੀ।
ਆ ਵੀ ਚੈੱਕ ਕਰੋ ਜੀ, ਲੌਂਗ ਕੁੜਤੀ ਦੇ ਨਾਲ ਲਹਿੰਗਾ ਤੇ ਸ਼ਰਾਰਾ ਬਣਿਆ ਹੋਇਆ। ਦੇਖੋ ਕਿੰਨਾ ਸ਼ਾਨਦਾਰ ਫਰੰਟ ਤੇ ਬੈਕ ਹੈਂਡ ਵਰਕ ਹੋਇਆ।
ਰੇਂਜ ਆ 2500, 3000, 1200। ਆ ਵੀ ਚੈੱਕ ਕਰੋ ਜੀ, ਕਿੰਨਾ ਸੋਹਣਾ ਪੈਨਲ ਬਣਿਆ ਹੋਇਆ ਵਾ, ਵਰਕ ਦੇਖੋ ਕਿੰਨਾ ਸ਼ਾਨਦਾਰ ਹੋਇਆ ਵਾ, ਡਿਜ਼ਾਈਨਰ ਦੇਖੋ ਕਿੰਨਾ ਪਿਆਰਾ ਤੇ ਸ਼ੇਡ ਵੀ ਬਹੁਤ ਪਿਆਰਾ।
ਆ ਦੇਖੋ ਅਨਾਰਕਲੀਆਂ, ਤੁਸੀਂ ਰੈੱਡ, ਬਲੂ, ਬਲੈਕ ਜਿੱਦਾਂ ਦੀਆਂ ਤੁਸੀਂ ਲੈਣੀਆਂ ਲੈ ਕੇ ਜਾ ਸਕਦੇ ਆ। ਆ ਫਰੰਟ ਚੈੱਕ ਕਰ ਲਓ, ਆ ਤੁਸੀਂ ਇਹਦਾ ਬੈਕ ਚੈੱਕ ਕਰ ਲਓ। ਦੁਪੱਟੇ ਉੱਤੇ ਬੜਾ ਸੋਹਣਾ ਕੰਮ ਆ। ਇਹਦੇ ਵਿੱਚ ਤੁਸੀਂ ਥੋੜੀ ਡਾਰਕ ਕਲਰ ਲੈਣਾ, ਔਰੇਂਜ ਦੇ ਵਿੱਚ ਆ ਵੀ ਤੁਸੀਂ ਚੈੱਕ ਕਰੋ ਨਾ। ਮਹਾਰਾਜਾ ਸਟਾਈਲ ਤੁਹਾਨੂੰ ਅਸੀਂ ਚੀਜ਼ਾਂ ਦੇ ਦੇਣੀਆਂ 4-4000, 42 4200, 35 3500 ਦੇ ਵਿੱਚ ਸਾਡੇ ਕੋਲ ਅਨਾਰਕਲੀਆਂ ਸ਼ੁਰੂ ਹੋ ਜਾਂਦੀਆਂ। ਉਦੋਂ ਉੱਪਰਲਾ ਟੇਸਟ ਤੁਸੀਂ ਲੈ ਕੇ ਜਾ ਸਕਦੇ ਆ।
ਆ ਵੀ ਚੈੱਕ ਕਰੋ ਜੀ, ਧੋਤੀ ਸੂਟ ਕਹਿੰਦੇ ਆ ਜੀ ਇਹਨੂੰ। ਦੇਖੋ ਕਿੰਨਾ ਸ਼ਾਨਦਾਰ ਹੈਂਡ ਵਰਕ ਹੋਇਆ। ਇਹ ਵੀ ਕੋਈ 10 ਜਾਂ 12,000 ਨਹੀਂ, ਇਹ ਵੀ ਸਿਰਫ ਤੁਹਾਨੂੰ 4700 ਰੁਪਏ ਦੇ ਵਿੱਚ ਮਿਲ ਜਾਣਾ। ਯੈਲੋ ਦੇਖੋ ਜੀ, ਕਿੰਨਾ ਸੋਹਣਾ ਗਾਊਨ ਬਣਿਆ ਵਾ। ਦੇਖੋ ਚੀਜ਼ ਦੇਖੋ ਕਿੰਨੀ ਪਿਆਰੀ, ਫਰੰਟ ਤੇ ਬੈਕ। ਵੱਡੀ।
ਦੇਖੋ ਬਾਜ਼ਾਰ ਦੇ ਵਿੱਚ ਇਹਦਾ ਰੇਟ ਹੈਗਾ 6500 ਰੁਪਈਆ, ਸਾਡਾ ਰੇਟ ਹੈਗਾ 3200 ਰੁਪਈਆ, ਮਤਲਬ ਅੱਧੇ ਰੇਟਾਂ 'ਚ। 65 6500 ਵਾਲੇ ਗਾਊਨ, ਵਨ ਪੀਸ ਡਰੈਸਾਂ ਤੁਹਾਨੂੰ ਅਸੀਂ 32 3200 ਦੇ ਦੇਣੀਆਂ। ਸੋ ਛੇਤੀ ਇੱਥੇ ਆ ਜਾਓ, ਬਹੁਤ ਸਾਰੀਆਂ ਵੈਰਾਈਟੀਆਂ ਆ ਚੁੱਕੀਆਂ, ਤਾਜ਼ੇ ਤਾਜ਼ੇ ਪਕੌੜੇ, ਮਤਲਬ ਨਵੇਂ ਨਵੇਂ ਡਿਜ਼ਾਈਨ, ਵੈਰਾਈਟੀ ਸਾਡੇ ਕੋਲ ਆ ਚੁੱਕੀ ਆ, ਰੇਟ ਘੱਟ ਹੈਗੇ ਆ। ਤੁਸੀਂ ਮਾਤੂ ਸ਼੍ਰੀ ਦਸਤਾਰ ਕਾਦੀਆਂ ਆਉਣਾ, ਨੰਬਰ ਸਕਰੀਨ ਤੇ, ਤੁਸੀਂ ਇੱਥੇ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਕਾਦੀਆਂ।